ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਦੋਸਤੋ ਪਤਾ ਹੀ ਦੋਸਤੋ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10th class ਦਾ ਰਿਜ਼ਲਟ ਉਹ ਜਾਰੀ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਰਿਜ਼ਲਟ ਆਪਾਂ ਕੀ ਹੈ ਜੀ, ਕਿਵੇਂ ਦੇਖਣਾ, ਉਹਦੇ ਬਾਰੇ ਗੱਲ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਕੀ ਹੈ, sarkariposta ਵੈਬਸਾਈਟ ਤੇ ਆ ਜਾਣਾਗਾ। ਇੱਥੇ ਤੁਸੀਂ ਦੇਖੋਗੇ ਰਿਜ਼ਲਟ, ਠੀਕ ਹੈ ਜੀ। PSEB result ਜਿੱਥੇ ਲਿਖਿਆ ਹੋਇਆ, ਤੁਸੀਂ ਕਲਿੱਕ ਕਰੋਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਉੱਪਰ ਜੋ ਰਿਜ਼ਲਟ ਦੀ ਆਪਸ਼ਨ ਆ ਰਹੀ ਹੈ, ਇੱਥੇ ਕਲਿੱਕ ਕਰਾਂਗੇ। ਇੱਥੇ ਤੁਸੀਂ ਆਪਣਾ ਯਾਨੀ ਕਿ ਰੋਲ ਨੰਬਰ ਫਿਲ ਕਰਨਾ ਹੈਗਾ, ਉਸ ਤੋਂ ਬਾਅਦ ਇੰਟਰ ਨੇਮ। ਇਸ ਤਰ੍ਹਾਂ ਤੁਸੀਂ ਭਰਨ ਤੋਂ ਬਾਅਦ ਜਿਹੜਾ ਆਪਣਾ ਰਿਜ਼ਲਟ ਆ ਉਹ ਦੇਖ ਸਕਦੇ ਹੈਗੇ ਹੋਗੇ। ਇਸੇ ਤਰ੍ਹਾਂ ਜੇਕਰ ਤੁਸੀਂ ਪਲੱਸ 2 ਦਾ ਰਿਜ਼ਲਟ ਦੇਖਣਾਗਾ, ਠੀਕ ਹੈ ਜੀ, ਤਾਂ ਤੁਸੀਂ ਕੀ ਹੈ, sarkariposta ਵੈਬਸਾਈਟ ਤੇ ਆਉਣ ਤੋਂ ਬਾਅਦ ਇੱਥੇ PSEB result ਤੇ ਕਲਿੱਕ ਕਰਨਾ ਜੀ। ਕਲਿੱਕ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖੋਗੇ ਜੀ 10th class ਦਾ ਰਿਜ਼ਲਟ ਆ ਉਹ ਵੀ ਆ ਚੁੱਕਾ ਹੈ। ਇਸੇ ਤਰ੍ਹਾਂ ਜੇ ਪਲੱਸ 2 ਦਾ ਰਿਜ਼ਲਟ ਵੀ ਤੁਸੀਂ ਦੇਖੋਗੇ, ਠੀਕ ਹੈ ਜੀ। ਤੇ ਜਿਹੜੇ ਵੀ ਰਿਜ਼ਲਟ ਹੋਣਗੇ ਤੁਹਾਨੂੰ ਇਸ ਸਾਈਟ ਤੇ, ਆਫੀਸ਼ੀਅਲ ਵੈਬਸਾਈਟ ਤੇ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਜਾਂ ਤੁਸੀਂ ਸਰਕਾਰੀ ਵੈਬਸਾਈਟ ਆ, ਸੌਰੀ, ਆਫੀਸ਼ੀਅਲ ਵੈਬਸਾਈਟ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਉਹ, ਠੀਕ ਹੈ, ਇਸ ਤੇ ਵੀ ਵਿਜ਼ਿਟ ਕਰਕੇ pseb.ac.in ਤੇ ਵਿਜ਼ਿਟ ਕਰਕੇ ਵੀ ਰਿਜ਼ਲਟ ਸੈਕਸ਼ਨ 'ਚ ਜਾ ਕੇ, ਠੀਕ ਹੈ ਜੀ, ਯਾਨੀ ਕਿ ਉਹੀ ਸਾਈਟ ਖੁੱਲ੍ਹ ਜਾਣੀ ਆ ਤੇ ਉਧਰ ਵੀ ਤੁਸੀਂ ਜਾ ਕੇ ਯਾਨੀ ਕਿ ਜਿਹੜੇ ਰਿਜ਼ਲਟ ਚੈੱਕ ਕਰ ਸਕਦੇ ਹੋ। ਆਹ ਦੇਖੋ ਰਿਜ਼ਲਟ, ਠੀਕ ਹੈ ਜੀ। ਤੇ ਪੁਰਾਣੇ ਰਿਜ਼ਲਟ ਕਿਸੇ ਨੇ ਦੇਖਣੇ, ਉਹ ਵੀ ਤੋਂ ਚੈੱਕ ਕਰ ਸਕਦੇ ਹੋ। ਤਾਂ ਇਸ ਮਕਸਦ ਦਾ ਆਪਣਾ ਦੱਸਣਾ ਸੀ ਤੁਹਾਨੂੰ ਜੋ ਕੰਸੈਂਟ ਕੇ ਵੀ ਰਿਜ਼ਲਟ ਆ ਚੁੱਕਿਆ, ਕੌਣ ਕੌਣ ਯਾਨੀ ਕਿ ਚਲੋ ਜੋ ਵੀ ਕੈਂਡੀਡੇਟ ਨੇ 10th class ਦੇ ਵਿੱਚ ਪੀੜ ਸੀ, ਯਾਨੀ ਕਿ ਹੁਣ ਰਿਜ਼ਲਟ ਆ ਚੁੱਕਿਆ, ਤਾਂ ਨੀਚੇ ਕਮੈਂਟ ਕਰੋ ਤੇ ਕਿੰਨੇ ਕਿੰਨੇ ਮਤਲਬ ਕੌਣ ਕੌਣ ਪਾਸ ਹੋਏ ਨੇ, ਠੀਕ ਹੈ ਜੀ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ। ਜੈ ਹਿੰਦ।